ਇਹ ਅੰਮਾ, ਆ ਚੈੱਕ ਕਰ ਦੋ। ਹਾਏ।
ਵੇਖਿਆ, ਆ ਗਏ ਨਾ ਜੇ ਸਮਝ ਕੇ ਕੀਤੇ ਆ ਤੇ। ਗੁੱਡ।
ਮੇਰੇ ਵੀ ਦੇ ਦੋ।
ਵੈਰੀ ਨਹੀਂ ਆ, ਮੈਂ ਸਮਝਾ ਸਮਝਾ ਕੇ ਕਰਾਇਆ ਤੈਨੂੰ। ਜੇ ਨਾ ਸਮਝਾ ਸਮਝਾ ਕਰਾਉਂਦੀ ਨਾ, ਫਿਰ ਵੈਰੀ ਗੁੱਡ ਦੇ ਦੇਣੀ। ਕਿਹੜੇ ਤੇ ਸੀਗੇ?
ਹਾਏ ਤੇ ਅੰਮਾ, ਬਹੁਤ ਪਿਆ ਵਾ, ਇਹਦੇ ਤੇ ਹੀ ਗਏ।
ਹਾਏ, ਤੇਰੀ ਤਾਂ ਕਾਪੀ ਸਾਰੀ ਭਰੀ ਪਈ ਆ।
ਹਾਏ, ਤੇ ਇੱਕ ਹੋਰ ਕਾਪੀ ਆ।
ਹਾਂ।
ਇਹ ਤੇ ਕੱਖ ਨਹੀਂ ਆ, ਤੇ ਇੱਕ ਹੋਰ ਕਾਪੀ ਆ।
ਤੇ ਬੁੱਕ ਐਕਸਰਸਾਈਜ਼ ਵੀ?
ਹਾਂ, ਉਹਦੇ ਬੁੱਕ ਐਕਸਰਸਾਈਜ਼ ਇੰਨਾ ਨਹੀਂ ਆ, ਉੱਤੇ ਥੋੜਾ ਹੀ ਆ ਬੁੱਕ ਤੇ।
ਥੋੜਾ ਕਹਿੰਨੀ ਹੁੰਨੀ ਆ ਨਾ, ਜਦੋਂ ਸਮਝ ਸਮਝ ਕਰਨਾ ਫੇਰ ਤੇ ਉਹਨੂੰ ਵੀ 4-5 ਘੰਟੇ ਲੱਗ ਜਾਣੇ ਆ, ਤੇ ਇਹਨੂੰ ਤੇ ਬੜਾ ਪੰਗਾ ਪੈ ਜਾਣਾ ਵਾ।
ਉਹ ਤੇ ਮੈਮ ਨੇ ਕਿਹਾ ਕਿ ਪੀਟੀਏ ਦਾ ਵੀ ਹੋਣਾ, ਤਾਂ ਕਰਕੇ ਪਿੱਛੇ ਆ। ਇਹ ਪੀਟੀਏ ਦਾ ਹੋਣਾ, ਇੱਥੋਂ ਵਾ ਅੱਗੇ ਤੇ।
ਅੱਛਾ, ਇਹਨੂੰ ਤੇ ਟਾਈਮ ਹੀ ਬੜਾ ਲੱਗ ਜਾਣਾ ਵਾ ਸਮਰੀਤ।
ਚੱਲ ਚੰਗਾ।
ਚੱਲ ਫਟਾਫਟ ਕਰ ਸਮਰੀਤ ਤੂੰ।
ਇੰਨੇ ਪੇਜ ਕਿੱਥੋਂ ਯਾਦ ਹੋਣੇ?
ਯਾਦ ਨਹੀਂ, ਇਹ ਸਮਝਣਾ ਪੈਣਾ, ਕੱਢ ਕੱਢ ਵੇਖਣਾ ਪੈਣਾ ਤੇ ਹਰ ਇੱਕ ਸਵਾਲ ਜਿਹੜਾ ਉਹ ਕਾਪੀ ਦੇ ਉੱਪਰ ਕੱਢ ਕੇ ਵਿਖਾਉਣਾ ਵਾ ਮੈਨੂੰ।
ਹਾਏ, ਆ ਤੇ ਹੋ ਗਿਆ ਆ ਵਹੀ ਤੇ ਬਸ ਟੇਬਲ ਹੀ ਲਿਖਣੇ।
ਪੰਗਾ ਪਿਆ, ਮੈਨੂੰ ਤੇ ਆਪ ਹੀ ਮੈਥ ਆਪਣੇ ਜੋਗਾ ਹੁੰਦਾ ਸੀਗਾ ਤੇ ਤੈਨੂੰ ਕਿੱਦਾਂ ਪੜਾਵਾਂ ਹੁਣ ਮੈਂ?
ਨਹੀਂ ਮੰਮਾ। ਇਹਦੇ ਟੇਬਲ ਹੀ ਲਿਖਣੇ ਆ ਇਹਦੇ ਬਸ।
ਲਿਖੂੰਗੀ ਤੇ ਕੋਈ ਹੋਊਗਾ।
ਟੇਬਲ ਤੇ ਹੁੰਦੇ, 7 ਦੇ ਵੀ ਹੁੰਦੇ, 6 ਦਾ ਵੀ ਹੁੰਦਾ, 11 ਦਾ ਵੀ ਹੁੰਦਾ, 15 ਦਾ ਤੇ ਅਗਲੇ 20 ਦਾ ਉਹ ਹੁੰਦਾ ਨਹੀਂ ਆ।
ਚੱਲ ਇਹ ਵੀ ਹੋ ਗਿਆ ਹਨਾ, ਆ ਕਰ ਹੁਣ ਅਗਲਾ। ਹਾਏ ਰੱਬਾ, ਮੈਨੂੰ ਤੇ ਵੇਵੇ ਹੌਲ ਪਈ ਜਾਂਦੇ, ਕਦੋਂ ਮੇਰੀ ਪੜ੍ਹਾਈ ਖਤਮ ਹੋਣੀ ਆ ਕੁੜੀਏ।
ਤੁਹਾਡੀ ਕੀ ਮੇਰੀ?
ਮੇਰੀ ਆ ਕਿ ਪੇਪਰ ਤਾਂ ਮੇਰੇ ਹੀ ਸਮਝ ਲਾ, ਉਦੋਂ ਦੀ ਮੈਂ ਹੀ ਤੇਰੇ ਨਾਲ ਫਾਹੇ ਲੱਗੀ ਆ। ਜਦੋਂ ਸਕੂਲ ਜਾਨੀ ਫਿਰ ਮੈਂ ਕਿਤੇ ਇੱਧਰ ਉੱਧਰ ਜਾਨੀ ਆ, ਨਹੀਂ ਤੇ ਮੈਂ ਤਾਂ ਵਾਰੀ ਗਈ ਤੇਰੀਆਂ ਕਿਤਾਬਾਂ ਤੋਂ ਹੀ।
ਕਰਨਾ ਕਿੱਦਾਂ? ਆ ਕਰਨਾ ਕਿੱਦਾਂ ਵਾ?
ਕਰ ਸਮਝ ਸਮਝ ਕੇ ਹੁਣ। ਚਲਾ ਮੈਂ ਤੈਨੂੰ ਸਮਝਾਵਾਂ, ਲਿਆ।
ਬਹਿ ਗਈ। ਮੈਂ ਤਾਂ ਸਬਜ਼ੀ ਵੀ ਬਣਾਉਣੀ ਘਰ ਜਾ ਕੇ। ਮੇਥੀ ਬਣਾਉਣ ਦੇ ਤੇ ਮੇਰਾ ਬੜਾ ਹੀ ਜੀ ਕੀਤਾ ਮੇਥੀ ਬਣਾਉਣ ਨੂੰ। ਨਹੀਂ ਵੇਖਾਂ ਭਲਾ ਹੈਗੀ ਕਿ ਨਹੀਂ, ਜਾ ਕੇ ਤੇ ਮੇਥੀ ਬਣਾਉਣੀ ਆ। ਚਲ ਵੇਹਨੀ ਆ।
ਤੂੰ ਕਿੱਧਰੋਂ ਆਉਣ ਡਈ ਆਂ?
ਮੈਨੂੰ ਤੇ ਉਹ ਮੈਂ ਨਾ ਪਿੰਦਰ ਨੇ ਆਵਾਜ਼ ਮਾਰ ਲਈ ਵੀ ਤੂੰ।
ਕਦੀ ਕਦੀ ਉਹ ਪਿੰਦਰ ਵੱਲ ਚੱਲ ਜਾਂਦੀ, ਕਦੀ ਤੂੰ ਉੱਧਰ ਚੱਲ ਜਾਂਦੀ, ਉੱਦਾਂ ਤੂੰ ਗੱਲਾਂ ਬੜੀਆਂ ਕਰਦੀ ਆ, ਤੁਹਾਨੂੰ ਦੋਵਾਂ ਨੂੰ ਕੋਈ ਚੈਨ ਨਹੀਂ ਹੈਗਾ, ਰੋਜ਼ ਹੀ ਚਲਾਕੋ ਜੀ ਲੜਦੀਆਂ ਫਿਰਦੀਆਂ।
ਮੈਂ ਕਦੋਂ ਉਹਦੇ ਵੱਲ ਜਾਨੀ ਆ? ਉਹਨੇ ਨਾ ਮੈਨੂੰ ਆਵਾਜ਼ ਮਾਰ ਲਈ ਤੇ ਜਿਉਂ ਗੱਲਾਂ ਲੱਗੀ ਕਰਨ, ਮੈਂ ਤਾਂ ਸਗੋਂ ਕਿੰਨੀ ਵਾਰੀ ਉੱਠਣ ਉੱਠਣ ਕੀਤਾ ਵਾ।
ਆਪ ਉਹਨੇ ਸਾਰੇ ਕੰਮ ਕਰ ਲੈਣੇ, ਅੱਧੀ ਰਾਤ ਕਰ
ਕਰ ਲਏ, ਵਾਕਈ ਕਰ ਲਏ, ਤੇ ਉਹ ਤੇ ਮੇਥੀ ਬਣਾਉਣ ਡਈ ਸੀਗੀ।
ਮੇਥੀ ਉਹ ਤਾਂ ਇੱਥੇ ਤੋੜ ਖੜੀ ਉੱਥੇ ਮੇਥੀ ਨੇ।
ਇੱਥੋਂ ਖੜੀ ਆ?
ਆਹੋ।
ਹਾਏ, ਤੇ ਮੈਂ ਤੇ ਜੇ ਸੋਚਣ ਡਈ ਸੀ ਵੀ ਮੈਂ ਮੇਥੀ ਬਣਾਉਣੀ, ਮੇਰਾ ਬੜਾ ਹੀ ਜੀ ਕੀਤਾ ਤੇ ਉਹਨੂੰ ਤੇ ਮੈਂ ਕਿਹਾ ਨਹੀਂ, ਤੇ ਮੈਂ ਕਿਹਾ ਵੀ ਸਾਡੇ ਹੈਗੀ ਆ ਤੇ ਮੈਂ ਤੋੜ ਕੇ ਬਣਾ
ਉਹ ਇੱਥੇ ਪੱਠੇ ਵੱਢਣ ਡਿਆ ਸੀ, ਮੈਂ ਤਾਂ ਹੈਗੀ ਥੋੜੀ ਜਿੰਨੀ ਕੁ ਹੈਗੀ ਬਚੀ, ਉਹ ਵੱਢ ਕੇ ਲੈ ਗਈ ਤੋੜ ਕੇ।
ਹਾਏ, ਤੇ ਵੇਖ ਲਾ ਬਕੀ ਨਹੀਂ ਕਿ ਮੈਂ ਮੇਥੀ ਦੇ ਲੈ ਕੇ ਆਈ ਤੁਹਾਡੀ।
ਉਹ ਤੁਹਾਨੂੰ ਦੋਵਾਂ ਨੂੰ ਚਾਰ ਕੇ ਤੇ ਆਪਣਾ ਕੰਮ ਪੂਰਾ ਕਰ ਲੈਂਦੀ ਆ।
ਮੈਂ ਕਿੱਥੇ ਉਹਦੇ ਵੱਲ ਬਹਿਨੀ ਆ ਜਦੋਂ ਹੁਣ ਮੈਨੂੰ ਆਵਾਜ਼ ਹੀ ਮਾਰ ਲਈ।
ਤੁਸੀਂ ਆਪਸ ਵਿੱਚ ਦੋਵੇਂ ਜਾਣੇ ਲੜਦੀਆਂ ਰਹੋ।
ਕਰਦੀ ਤਾਂ ਉਦਾਂ ਏਦਾਂ ਹੀ ਆ ਤੇ ਵੇਖ ਲਾ ਹੱਦ ਹੋ ਗਈ ਵੀ ਮੈਂ ਮੇਥੀ ਤੋਂ ਲੈ ਗਈ।
ਫਿਰ ਤੁਹਾਨੂੰ ਪਤਾ ਵੀ ਆ ਕਰਦੀ ਆ ਤੇ ਫਿਰ ਤੁਸੀਂ ਆਪ ਥੋੜਾ ਸਮਝੋ ਨਾ ਕੁਛ। ਸਵਾਦ ਲੈਣ ਜਾਂਦੀਆਂ ਤੁਸੀਂ ਗੱਲਾਂ ਦਾ।
ਮੈਂ ਤਾਂ ਉੱਥੋਂ ਆਉਣ ਡਈ ਤੇ ਮੈਨੂੰ ਆਵਾਜ਼ ਮਾਰ ਲਈ, ਮੈਂ ਉਹਦੇ ਵੱਲ ਚੇਚੀ ਤੇ ਗਈ ਨਹੀਂ ਆ।
ਉਹਨੇ ਤੇ ਚਾਰ ਮਨਪ੍ਰੀਤ ਦੀਆਂ ਸੁਣਾਤੀਆਂ ਹੋਣੀਆਂ ਤੇ ਤੂੰ ਇਹਦੇ 'ਚ ਖੁਸ਼ ਹੋ ਗਏ ਵੀ।
ਮੈਂ ਕਦੋਂ ਸੁਣਿਆ? ਮੈਂ ਉਹਦੀਆਂ ਸੁਣਦੀ ਨਹੀਂ ਆ।
ਹੋਰ ਕਰਨ ਗਈ, ਹੋਰ ਕਰਨ ਇੰਨਾ ਟਾਈਮ ਕੱਲ ਨੂੰ ਹੱਥ ਲਾਈ ਤੂੰ।
ਉਦਾਂ ਹੀ ਉਹ ਆਪਣੀਆਂ ਹੀ ਗੱਲਾਂ ਕਰਦੀ ਰਹੀ। ਆ
ਆਪਣੀਆਂ ਕਰਦੀ ਏ।
ਹੁਣ ਮੈਂ ਵੇਖਨੀ ਆ ਜਾ ਕੇ ਹੁਣ ਕੀ ਬਣਾਉਣਾ। ਮੈਂ ਤਾਂ ਸੋਚਿਆ ਵੀ ਮੈਂ ਵੀ ਮੇਥੀ ਬਣਾ ਲੈਣੀ ਆ।
ਸੂਰਜ ਡੁੱਬ ਗਿਆ, ਤੁਹਾਡੀਆਂ ਚੁਗਲੀਆਂ ਨਹੀਂ ਮੁੱਕਦੀਆਂ।
ਨਹੀਂ, ਹੁਣ ਮੈਂ ਬਣਾ ਲੈਣੀ ਜਲਦੀ ਜਲਦੀ ਜਾ ਕੇ ਕੋਈ ਸਬਜ਼ੀ ਵੇਖਨੀ ਨਾ ਮਨਪ੍ਰੀਤ ਨਾਲ ਸਲਾਹ ਕਰਦੀ ਵੀ ਕੀ ਬਣਾਵਾਂ।
ਹਾਂ, ਜਾ ਛੇਤੀ ਕਰ।
ਅਮਾ ਯਾਰ ਨਹੀਂ, ਹੁਣ ਮੈਂ ਥੱਕ ਗਈ ਬਹੁਤ ਜ਼ਿਆਦਾ।
ਪੁੱਤ, ਮੈਥ ਵਿੱਚ ਟੇਬਲ ਆਉਣੇ ਬਹੁਤ ਜ਼ਰੂਰੀ ਆ। ਕਿੰਨੀ ਵਾਰੀ ਕਹਿੰਦੀ ਰਹਿੰਦੀ ਆ ਵੀ ਟੇਬਲਾਂ ਨੂੰ ਰੱਟੇ ਮਾਰ ਲਾ, ਰੱਟੇ ਮਾਰ ਲਾ। ਜੇ ਨਹੀਂ ਨਾ ਇੰਗਲਿਸ਼ ਵਿੱਚ ਆਉਂਦੇ, ਪੰਜਾਬੀ ਚ ਰੱਟੇ ਮਾਰ ਲਾ। ਸਾਡੇ ਸਕੂਲ ਚ ਐਡੀ ਜ਼ੋਰ ਜ਼ੋਰ ਦੀ ਪੜ੍ਹਾਉਂਦੇ ਹੁੰਦੇ ਸੀ ਨਾ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ।
ਗੱਲ ਸੁਣਿਓ, ਜੇ ਮੈਂ ਪੰਜਾਬੀ ਕਰਨ ਲੱਗ ਪਈ ਨਾ, ਫਿਰ ਤੇ ਮੇਰੇ 100 ਵਿੱਚੋਂ ਨਾ 0 ਆਊਗਾ, ਕਿਉਂਕਿ ਮੈਨੂੰ ਪੰਜਾਬੀ ਵਿੱਚ ਟੇਬਲ।
ਮਾਸੀ, ਇਹਨੂੰ ਦੋ ਤਿੰਨ ਚਪੇੜਾਂ ਚਪੂੜਾਂ ਮਾਰ, ਹੁਣੇ ਸਾਰਾ ਯਾਦ ਹੋ ਜਾਣਾ।
ਵੱਜਣੀਆਂ ਹੀ ਆ ਲੱਗਦਾ।
ਮਾਰ ਤੇ ਕੋਈ ਨਹੀਂ ਹੁੰਦਾ, ਵੇਖੀ ਜਾਊਗੀ।
ਚੁੱਪ ਕਰ ਜਾ, ਚੁੱਪ ਕਰ ਜਾ।
ਉਹਦੇ ਏਦਾਂ ਕਰ ਮੇਰਾ ਬਾਊ, ਤੈਨੂੰ ਤੇ ਇੰਨਾ ਮੈਥ ਹੁੰਦਾ ਵਾ, ਪੜ੍ਹਾ ਹਾਂ, ਇੰਨੇ ਤੇ ਮੇਰੀ ਸਿਰ ਖਪਾਈ ਕਰਤੀ।
ਹਾਂ, ਮੈਨੂੰ ਨਹੀਂ ਆਉਂਦਾ ਹੁੰਦਾ, ਮੈਂ ਤਾਂ ਕਦੀ ਮੈਥ ਕੀਤਾ ਹੀ ਨਹੀਂ।
ਪੁੱਤ, ਤੈਨੂੰ ਬੜਾ ਆਉਂਦਾ ਆਪਣੀ ਮੰਮੀ ਵਾਂਗੂ। ਤੇਰੀ
ਮੈਨੂੰ ਨਹੀਂ ਆਉਂਦਾ।
ਹਾਏ,
ਮੰਮੀ ਵੀ ਨਾ ਮੈਨੂੰ ਬੜਾ ਪੜ੍ਹਾਉਂਦੀ ਹੁੰਦੀ ਸੀਗੀ।
ਉਹ ਨਹੀਂ ਨਹੀਂ ਮਾਸੀ, ਮੈਂ ਜੇ ਇਹਨੂੰ ਕਰਾਉਣ ਲੱਗ ਪਿਆ ਨਾ, ਸਾਰੀ ਦਿਹਾੜੀ ਵੱਜਣਾ ਪੈਣਾ ਮੈਨੂੰ ਇਹਦੇ ਲਾਗੇ। ਮੈਂ ਹੁਣ ਮਾਂ ਵਿਹਲਾ ਆ, ਮੈਂ ਤਾਂ ਚੱਲਾਂ ਖੇਡਣ।
ਤੇ ਮੈਂ ਵੀ ਤੇ ਬੱਝੀ ਆ, ਫਿਰ ਕੀ ਆ, ਤੂੰ ਇਹਨੂੰ ਮਿੰਟੋ ਮਿੰਟ ਪੜ੍ਹਾ ਦੇਗਾ।
ਮਾਸੀ, ਤੂੰ ਤੇ ਅੱਜ ਹੀ ਵੱਜਣਾ, ਮੇਰਾ ਤੇ ਰੋਜ਼ ਦਾ ਹੋਇਆ ਨਾ ਫਿਰ। ਅੱਜ ਇਹਨੇ ਹੁਣ ਇਹਨੂੰ ਪੜ੍ਹਾ ਕੇ ਫੇਰ ਕਾ ਬਾਅਦ ਚ ਮੈਂ ਆਪਣਾ ਪੜ੍ਹਨਾ ਬੜਾ ਔਖਾ ਹੋਣਾ ਕੰਮ, ਰਹਿਣ ਦੇ।
ਰੋਜ਼ ਨਹੀਂ ਮੈਂ ਕਹਿੰਦੀ ਤੈਨੂੰ, ਅੱਜ ਹੀ।
ਤੂੰ ਤੇ ਆਪਣਾ ਪੜ੍ਹ ਲਿਆ ਹੁਣੇ ਗਿਆ।
ਵੇਲਾ, ਤੇਰੀ ਮੰਮੀ ਇੰਨਾ ਮੈਨੂੰ ਪੜ੍ਹਾਉਂਦੀ ਹੁੰਦੀ ਸੀ ਨਾ, ਤੇ ਮੇਰੀ ਆਪਣੀ ਮੰਮੀ ਨੂੰ ਕੋਈ ਟੈਨਸ਼ਨ ਨਹੀਂ ਸੀ ਹੁੰਦੀ।
ਉਹ ਮਾਸੀ, ਮੰਮੀ ਦੀ ਗੱਲ ਹੋਰ ਵਾ, ਮੈਂ ਚੱਲਣਾ ਵਾ, ਆਪੇ ਪੜਾਓ ਇਹਨੂੰ।
ਵੇਲਾ, ਮੈਗੀ ਬਣਾ ਕੇ ਦਊਂ?
ਮੈਗੀ ਮੁਗੀ ਨੀ ਮੈਂ ਖਾਣੀ, ਮੈਂ ਆਪੇ ਬਣਾ ਲੂੰ। ਮਾਸੀ, ਇੱਕ ਕੰਮ ਕਰ ਫਿਰ, ਮੰਮੀ ਨੂੰ ਕਹਿ ਦੇ, ਮੰਮੀ ਨੇ ਪੜ੍ਹਾ ਦੇਣਾ ਹੈ।
ਅੱਛਾ ਮੰਮਾ, ਉਹਦੇ ਜੋ ਉਹ ਕਹਿੰਦੇ ਕਿ ਮੈਂ ਨਹੀਂ ਪੜ੍ਹਨਾ ਤੇ ਉਹਨੂੰ ਮੈਗੀ ਤੇ ਮੈਨੂੰ ਤੇ ਕੋਈ ਭੁਜੀਆ ਵੀ ਨਹੀਂ ਦੇਣ ਡਿਆ ਕਿ ਮੈਂ ਨਾ ਪੜ੍ਹ।
ਜਾ ਜਾ, ਮੈਂ ਲੱਗਾ ਮੈਗੀ ਖਾਣ।
ਤੈਨੂੰ ਖੜਕ ਨਾ ਜਾਣ।
ਚੁੱਪ ਕਰ।
ਉਹਦੇ ਪੜ੍ਹਾ ਦੇਗਾ ਆ ਕੇ।
ਨਹੀਂ ਨਹੀਂ, ਮੈਂ ਨਹੀਂ ਪੜਾਉਣਾ।
ਜਾ ਚਲੋ ਫਿਰ, ਨਾ ਮੈਨੂੰ ਪੜ੍ਹਨ ਦੇਣ ਡਿਆ, ਉੱਥੇ ਵੇਖ ਕੇ ਖਲੋ ਕੇ ਵੇਖਣ ਡਿਆ ਮੈਨੂੰ।
ਚੱਲ ਚੱਲ, ਉਹਦੇ ਚੱਲ ਜਾ ਫਿਰ, ਨਹੀਂ ਪੜਾਉਣਾ ਤੇ ਲੋ ਫੜਾ।
ਮਮਾ, ਮੈਨੂੰ ਨੀਂਦ ਆਉਂਦੀ ਹੈ। ਮੰਮੀ, ਮੈਨੂੰ ਲੱਗਦਾ ਮੇਰਾ ਆਹ ਪੂਰਾ ਰਜਿਸਟਰ ਭਰ ਜਾਣਾ ਮੈਥ ਵਾਲਾ ਇੰਨਾ।
ਨੀ ਭਾਰ ਤੇ ਸਹੀ, ਤੈਨੂੰ ਤਾਂ ਮੈਂ 10 ਰਜਿਸਟਰ ਲਿਆ ਦਾਂ।
ਰਜਿਸਟਰ ਲੈਣ ਦੀ ਨੀ ਮੈਂ ਗੱਲ ਕਹਿਣ ਡਈ। ਕਿੰਨੇ ਪੇਜ ਭਰਨੇ ਪੈਣੇ ਮੇਰੇ ਹੱਥ।
ਆ ਦੱਸੀ ਕਿੱਥੇ ਸੀਗਾ?
ਅੱਛਾ, ਮਾਸੀ ਕੋ ਪੜ੍ਹਨਾ ਵਾ?
ਮੰਮਾ, ਮੈਂ ਪੜ੍ਹਨਾ ਹੀ ਨਹੀਂ ਆ।
ਮੇਰੇ ਕੋ ਨਹੀਂ ਪੜ੍ਹਨਾ, ਮਾਸੀ ਵਿਚਾਰੀ ਨੂੰ ਤੇ ਕੰਮ ਹੀ ਬੜਾ ਵਾ। ਮੈਥ ਤੇ ਵਧੀਆ ਆਉਂਦਾ ਓਦਾਂ ਤੇ। ਕਿੱਥੇ ਚਲੇ ਗਏ ਸੀ ਤੁਸੀਂ?
ਜਾਣਾ ਕੀ ਆ, ਉਹ ਤਾਂ ਮੈਂ ਤੁਰੀ ਆਉਣ ਡਈ ਸੀ ਤੇ ਉਹਨੇ ਪਿੰਦਰ ਨੇ ਮੈਨੂੰ ਆਵਾਜ਼ ਮਾਰ ਲਈ ਤੇ ਬੜਾ ਹੀ ਟਾਈਮ ਲਾਤਾ ਉਹਨੇ ਮੈਨੂੰ। ਗੱਲਾਂ ਦੀਆਂ ਤੇ ਗੱਲਾਂ ਹੀ ਨਹੀਂ ਖਤਮ ਹੁੰਦੀਆਂ ਸੀਗੀਆਂ ਤੇ ਮੈਨੂੰ ਤਾਂ ਸਗੋਂ ਹਨੇਰਾ ਹੋ ਗਿਆ ਸਬਜ਼ੀ ਨੂੰ ਵੀ।
ਚੱਲ ਕੋਈ ਨਹੀਂ, ਆਂਢ ਗੁਆਂਢ ਜਾਣਾ ਵੀ ਤੇ ਬਣਿਆ ਹੀ ਆ।
ਜਾਣਾ ਤਾਂ ਬਣਿਆ ਵਾ, ਪਰ ਹੁਣ ਰੋਟੀ ਪਾਣੀ ਤੇ ਮੇਰਾ ਲੇਟ ਹੋ ਗਿਆ ਨਾ। ਮੈਂ ਤੇ ਕਿਹਾ ਵੀ ਉਹ ਨਾ ਮੇਥੀ ਬਣਾਉਣ ਡਈ, ਮੇਰਾ ਬੜਾ ਜੀ ਕੀਤਾ ਮੇਥੀ ਬਣਾਉਣ ਨੂੰ। ਮੈਂ ਚੱਲ ਆਪਣੀ ਮੈਂ ਤੋੜਦੀ ਆ। ਤੇ ਉਹ ਤੇ ਉਹੀ ਲੈ ਗਈ, ਪਿੰਦਰ ਲੈ ਗਈ ਤੇ ਵੇਖ ਲਾ ਉਹਨੇ ਨਾ ਇੱਕ ਵਾਰੀ ਮੈਨੂੰ ਇਹ ਨਹੀਂ ਕਿਹਾ ਕਿ ਮੇਥੀ ਜਿਹੜੀ ਆ ਮੈਂ ਲੈ ਕੇ ਆਈ ਤੁਹਾਡੀ।
ਲੈ ਵੇਖ ਲਾ ਕਿੰਨੀ ਚਲਾਕੀ ਕਰ ਗਈ। ਜਦੋਂ ਮੈਂ ਕੱਲ ਆਉਣ ਡਈ ਸੀ ਨਾ ਤੁਰੀ, ਤੇ ਮੈਂ ਕਿਹਾ ਮੇਥੀ ਤੋੜਨ ਵਾਲੀ ਹੋਈ ਆ, ਤੇ ਕਹਿੰਦੀ ਇਹਨੂੰ ਤੇ ਉਹ ਤੇਲਾ ਹੀ ਬੜਾ ਪੈ ਗਿਆ ਵਾ।
ਆਹ ਤੇ ਫਿਰ ਅੱਜ ਸਾਰੀ ਵੱਢ ਕੇ ਤੇ ਉਹ ਲੈ ਗਈ ਆ।
ਤਾਂ ਹੀ ਉਹਨੇ ਫਿਰ ਆਪਣਾ ਨਾ ਅੱਜ ਦਾ ਬੰਦੋਬਸਤ ਕੱਲ ਹੀ ਕਰ ਲਿਆ ਸੀਗਾ।
ਆਹੋ, ਮੈਨੂੰ ਤੇ ਤੇਰੇ ਭਾਜੀ ਨੇ ਦੱਸਿਆ, ਮੈਂ ਤਾਂ ਕਹਿਣ ਡਈ ਵੀ ਭਾਵੇਂ ਵੀ ਇਹਨਾਂ ਨੇ ਕਿਤੇ ਵੱਢ ਵੁੱਢ ਦਿੱਤੀ ਹੋਵੇ ਪੱਠਿਆਂ ਪੁੱਠਿਆਂ 'ਚ ਹੀ।
ਅੱਛਾ ਅੱਛਾ। ਨਹੀਂ, ਪੜ੍ਹ ਲਾ ਭੈਣਾ।
ਤੇ ਹੁਣ ਮੈਂ ਵੇ ਸੋਚਣ ਡਈ ਵੀ ਹੁਣ ਮੈਂ ਕੀ ਬਣਾਵਾਂ, ਤੇ ਮੈਂ ਤਾਂ ਮੇਥੀ ਦਾ ਸੋਚਿਆ ਸੀ।
ਮੇਰਾ ਤਾਂ ਇਰਾਦਾ ਬਣ ਡਿਆ ਵਾ, ਏਦਾਂ ਕਰੋ ਵੀ ਕੜ੍ਹੀ ਬਣਾ ਲਓ ਵੇਸਣ ਵਾਲੀ, ਪਕੌੜੇ ਪਾ ਕੇ, ਖੱਟੀ ਜਿਹੀ। ਨਾਲ ਬਣਾਵਾਂਗੇ ਚੌਲ।
ਮਨਪ੍ਰੀਤ, ਲੇਟ ਬੜੇ ਹੋ ਗਏ, ਲੇਟ ਬੜੇ ਹੋ ਗਏ ਆ ਤੇ ਦੂਜਾ ਪਕੌੜੇ ਕੱਢਣ ਤੇ ਟਾਈਮ ਲੱਗ ਜਾਣਾ।
ਮੈਂ ਤੇ ਬਣਾ ਦਿੰਨੀ ਆ ਮਿੰਟਾਂ ਵਿੱਚ, ਪਰ ਮੈਂ ਹੁਣ ਕੀ ਕਰਾਂ, ਮੈਂ ਤੇ ਇਹਨੂੰ ਪੜ੍ਹਾਉਣਾ ਵਾ, ਹੈ ਵੀ ਮੈਥ ਦਾ ਵਾ, ਜਿਹੜਾ ਤੁਹਾਡਾ ਫੇਵਰੇਟ ਸਬਜੈਕਟ ਸੀਗਾ। ਮੈਨੂੰ ਤੇ ਇਹਦੇ ਤੋਂ ਓਦਾਂ ਹੀ ਖਿਝ ਬੜੀ ਆਉਂਦੀ ਮੈਥ ਜੇ ਤੋਂ।
ਪਰ ਹੁਣ ਪੜ੍ਹਾਉਣਾ ਤੇ ਪੈਣਾ ਹੀ ਆ ਨਾ ਇਹਨੂੰ।
ਪੜ੍ਹਾਉਣਾ ਤੇ ਪੈਣਾ ਹੀ ਆ, ਤੇ ਤੁਸੀਂ ਬਣਾ ਲਓ ਫਿਰ ਉਹ ਪਕੌੜੇ ਪਾ ਕੇ ਕੜ੍ਹੀ।
ਹੋਰ ਨਾ ਕੁਛ ਬਣਾ ਲਈਏ?
ਨਹੀਂ, ਫਿਰ ਜੀ ਹੁਣ ਉਹਨੂੰ ਕਰਨ ਡਿਆ ਵਾ, ਤੇ ਜਾਂ ਫਿਰ ਏਦਾਂ ਕਰੋ, ਤੁਹਾਡਾ ਨੀ ਜੀ ਕਰਨ ਡਿਆ ਲੱਗਦਾ?
ਨਹੀਂ, ਜੀ ਤੇ ਨਹੀਂ ਕਰਦਾ ਵਾ, ਪਰ ਹੁਣ ਟਾਈਮ ਕਿੰਨਾ ਲੱਗ ਜਾਣਾ ਵਾ ਨਾ, ਹਨੇਰਾ ਬੜਾ ਹੋ ਗਿਆ ਵਾ। ਫਿਰ ਮੰਮੀ ਨੇ ਵੀ ਕਹਿਣਾ ਰੋਟੀ ਲੇਟ ਹੋ ਗਈ।
ਕੋਈ ਨਹੀਂ, ਮੈਂ ਫਿਰ ਮਿੰਟੋ ਮਿੰਟ ਬਣਾ ਲੈਨੀ ਆ, ਤੇ ਤੁਸੀਂ ਏਦਾਂ ਕਰੋ ਵੀ ਤੁਸੀਂ ਇਹਨੂੰ ਮਿੰਟੋ ਮਿੰਟ ਕਰਾ ਦਿਓ ਇਹਦਾ ਸਿਲੇਬਸ, ਹਨਾ?
ਚੱਲ ਮੈਂ ਇਹਨੂੰ ਕਰਾ ਦਿੰਦੀ।
ਆਹੋ, ਤੇ ਜੇ ਤੁਸੀਂ ਕਹੋ ਤੇ ਮੈਂ ਰੋਟੀਆਂ ਵੀ ਪਕਾ ਦੂੰਗੀ, ਤੇ ਅੱਵਲ ਤੇ ਬਣਾਉਣੇ ਆ ਚੌਲ ਨਾਲ।
ਨਹੀਂ, ਉਹ ਤਾਂ ਫਿਰ ਤੈਨੂੰ ਕਰਾਉਣਾ ਹੀ ਪੈਣਾ ਵਾ ਵੀ ਜਦੋਂ ਹੁਣ ਮੈਂ ਕਰਵਾਇਆ ਤਾਂ ਤੈਨੂੰ ਤਾਂ ਉਹ ਸਬਜ਼ੀ ਬਣਾਉਣੀ ਪੈਣੀ।
ਆਹੋ, ਕੋਈ ਗੱਲ ਨਹੀਂ, ਉਹਨੂੰ ਵੀ ਵੇਖੋ ਕਿੰਨਾ ਟਾਈਮ ਲੱਗਣਾ ਵਾ, ਹਨਾ? ਤੇ ਇੱਧਰ ਤੁਸੀਂ ਕਰਾ ਦਿਓ, ਤੇ ਓਦਾਂ ਕਰਾਇਓ ਓਦਾਂ ਹੀ ਜਿੱਦਾਂ ਤੁਸੀਂ ਮੈਨੂੰ ਕਰਾਉਂਦੇ ਹੁੰਦੇ।
ਨਹੀਂ।
ਨਹੀਂ, ਕਿਉਂ ਨਹੀਂ?
ਮੈਂ ਕੁੱਟਦੀ।
ਨਹੀਂ, ਕੁੱਟਦੇ ਕਿੱਥੋਂ ਆ, ਜੇ ਸਮਝ ਲੱਗੀ ਜਾਵੇ ਫੇਰ ਨਹੀਂ ਕੁਛ ਵੀ ਕਹਿਣਾ।
ਧਿਆਨ ਨਾਲ ਕਰ ਲਈਂ ਨਾ ਫਿਰ।
ਹਾਂ, ਆ ਲਓ ਫੜੋ।
ਧਿਆਨ ਨਾਲ ਕਰ ਲਈਂ, ਫਿਰ ਮੈਂ ਕਰਾ ਦਿੰਨੀ ਆ।
ਆਹੋ।
ਫਿਰ ਬਣਾ ਲਾ ਫਿਰ।
ਚੱਲ ਠੀਕ ਆ, ਮੈਂ ਬਣਾ ਲੈਨੀ। ਤੁਸੀਂ ਵੀ ਕੀ ਯਾਦ ਕਰੋਗੇ, ਅੱਜ ਤੇ ਬਹੁਤ ਸਵਾਦ ਬਣਾਉਣੀ ਆ ਮੈਂ।
ਚੱਲ ਠੀਕ ਆ, ਵੇਖ ਲੈਂਦੀ ਕਿੰਨੀ ਕੁ
ਲੱਸੀ ਪਾ ਕੇ ਬਣਾਵਾਂ ਕਿ ਇਮਲੀ?
ਇਮਲੀ ਵਾਲੀ ਬਣਾ ਲਾ, ਸਵਾਦ ਬਣਦੀ ਇਮਲੀ।
ਹਾਂ, ਚੱਲ ਠੀਕ ਆ। ਸੱਚ, ਪਕੌੜੇ ਕਿਹੜੇ ਵਾਲੇ ਕੱਢਾਂ? ਆਲੂਆਂ ਵਾਲੇ ਕਿ ਜਾਂ ਗੰਢਿਆਂ ਵਾਲੇ ਕਿ ਮਿਕਸ?
ਜਿਹੜੇ ਤੈਨੂੰ ਸਹੀ ਲੱਗਦੇ ਉਹੀ ਕਰ ਲਾ।
ਪਰ ਮੇਰੇ ਪਸੰਦ ਦੇ ਆਲੂ ਵਾਲੇ।
ਖਾਣ ਨੂੰ ਨਹੀਂ ਕੱਢਣ ਡਈ ਮੈਂ, ਕੜ੍ਹੀ ਬਣਾਉਣ ਨੂੰ ਕੱਢਣ ਲੱਗੀ।
ਪਾਉਣੇ ਆ।
ਹਾਂ।
ਚੱਲ ਫਟਾਫਟ ਪੜ੍ਹ ਲਈਏ ਫਿਰ।
ਹਾਏ ਹਾਏ ਰੱਬਾ ਮੇਰੇ, ਨਿਆਣੇ ਪੜ੍ਹਾਉਣੇ ਸੌਖੇ ਕਿਤੇ? ਹਾਏ, ਸੁਸਤੀ ਪੈ ਗਈ। ਮੈਂ ਤੇ ਨਾ ਕੜ੍ਹੀ ਬਣਾ ਕੇ ਮਿੰਟੋ ਮਿੰਟ ਵਿਹਲੀ ਹੋ ਜਾਣਾ, ਚੌਲ ਬਣਾ ਲੈਣੇ ਆ ਗਲਾਸ ਤੇ ਨਾਲ ਪੰਜ ਸੱਤ ਰੋਟੀਆਂ ਲਾ ਕੇ ਤੇ ਵਿਹਲੀ। ਇਹਨੇ ਵੇਖੀਂ, ਇਹਨੂੰ ਸਿਲੇਬਸ ਕੰਪਲੀਟ ਕਰਾਉਂਦੀ ਕਰਾਉਂਦੀ ਨੇ ਨਾ ਥੱਕ ਹੀ ਜਾਣਾ ਵਾ। ਪਰ ਜੇ ਇਹ ਮੁੱਕਰ ਗਈ, ਇਹਨੇ ਬਾਅਦ ਚ ਕਿਹਾ ਵੀ ਰੋਟੀ ਪਾਣੀ ਤੇ ਖਾ ਕੇ ਤੇ ਮੈਂ ਤੇ ਲੱਗੀ ਪੈਣ ਲੰਮੇ, ਤੇ ਫੇਰ ਪਹਿਲਾਂ ਮੈਂ ਗੱਲ ਪੱਕੀ ਕਰਕੇ ਆਵਾਂ, ਫੇਰ ਹੀ ਵੇਸਣ ਲੱਭਦੀ ਆ। ਆਹੋ, ਵੀ ਮੈਂ ਉਹ ਨਾ ਹੋਵੇ ਕੰਮ ਵੀ ਕਰ ਜਾਂ ਰਸੋਈ ਦਾ, ਤੇ ਮਗਰੋਂ ਤੁਹਾਡੀ ਕੁੜੀ ਵੀ ਮੈਨੂੰ ਆਪ ਹੀ ਪੜ੍ਹਾਉਣੀ ਪਵੇ।
ਹਾਂ, 4 ਚੋਂ 3 ਕੱਟ।
4 ਤੋਂ 3 ਕੱਟ, 1 ਆ ਗਈ।
ਉੱਪਰੋਂ 5 ਉਤਾਰਤਾ।
5 ਥੱਲੇ ਲੈ ਆਈ, ਇੱਥੇ ਆ ਗਿਆ 5।
ਹਾਂ, ਹੁਣ 3 ਦਾ ਟੇਬਲ ਬੋਲ, 15 ਆ।
ਬੜਾ ਵਧੀਆ ਕਰਨ ਡਈ ਆ।
ਹਾਂ, ਨਹੀਂ ਕਰੀ ਜਾਂਦੀ ਵੀ।
ਪਰ ਮੈਂ ਨਾ ਘਾਟੇ 'ਚ ਰਹਿ ਗਈ ਜੇ।
ਕਿੱਦਾਂ?
ਪ੍ਰੋਮਿਸ ਤਾਂ ਤੁਹਾਡੇ ਨਾਲ ਮੈਂ ਕਰ ਗਈ ਆ। ਤੇ ਹੁਣ ਮੈਂ ਲੱਗੀ ਸੀ ਕੰਮ ਸ਼ੁਰੂ ਕਰਨ, ਤੇ ਮੈਂ ਵੇਖਣ ਡਈ ਵੀ ਪਹਿਲਾਂ ਤੇ ਮੈਂ ਪਿਆਜ਼ ਕੱਟੂੰਗੀ ਪਕੌੜਿਆਂ ਵਾਸਤੇ, ਫਿਰ ਮੈਂ ਕੱਟੂੰਗੀ ਉਹਦੇ ਤੜਕੇ ਵਾਸਤੇ, ਤੇ ਮੈਂ ਤੇ ਇਦਾਂ ਬੜਾ ਲੰਮਾ ਚੌੜਾ ਕੰਮ ਪੈ ਜਾਣਾ ਵਾ।
ਤੇ ਵੇਖ ਲੈ ਜੇ ਵੀ ਤੂੰ ਕਰਵਾ ਲਾ, ਮੈਂ ਫਿਰ ਕਰ ਲੈਣੀ, ਵਾਰੀ ਤਾਂ ਮੇਰੀ।
ਆਹੋ, ਮੈਂ ਸਿਰਫ ਸੱਤ ਤੇ ਚੈਪਟਰ ਵਾ ਇਹਦੇ, ਹਨਾ? ਤੇ ਫਿਰ ਇਹ ਨਾ ਹੋਵੇ ਵੀ ਬਾਅਦ ਵਿੱਚ ਜਿੰਨਾ ਚਿਰ ਮੈਂ ਉਹ ਕੰਮ ਕਰਨਾ ਵਾ ਤੇ ਇਹ ਪੜ੍ਹੇ ਨਾ, ਇਹ ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਨਹੀਂ, ਉਹ ਪੜ੍ਹਨ ਡਈ, ਬੜਾ ਸੋਹਣਾ ਕਰੀ ਜਾਂਦੀ ਆ।
ਫਿਰ ਕਰ ਲੂਗੀ ਨਾ?
ਨਹੀਂ, ਕਰ ਲੈਣਾ ਉਹਨੇ।
ਫਿਰ ਵੇਖ ਲਿਓ, ਕਾਪੀ ਦਾ ਵੀ ਹੈਗਾ ਜੇ ਤੇ ਬੁੱਕ ਦਾ ਵੀ ਹੈਗਾ ਜੇ।
ਤੈਨੂੰ ਕਾਹਦਾ ਡਰ ਵਾ?
ਮੈਨੂੰ ਡਰ ਇਹੋ ਹੀ ਆ ਵੀ ਮੈਂ ਤੇ ਪ੍ਰੋਮਿਸ ਕੀਤਾ ਵਾ, ਮੈਂ ਤੇ ਕੰਮ ਪੂਰਾ ਕਰਨਾ ਹੀ ਕਰਨਾ ਵਾ, ਤੇ ਤੁਸੀਂ ਕਿਹੜਾ ਪ੍ਰੋਮਿਸ ਕੀਤਾ ਵਾ? ਤੇ ਜੇ ਤੁਸੀਂ ਛੱਡਤਾ ਵਿੱਚੇ ਤੇ ਮੈਂ ਫਿਰ ਕੀ ਕਰੂੰਗੀ?
ਹੈ, ਤੈਨੂੰ ਵਿਸ਼ਵਾਸ ਨਹੀਂ ਆ? ਮੈਂ ਕਰਕੇ ਉੱਠੂੰਗੀ, ਕਰਵਾ ਕੇ ਇਹਨੂੰ ਉੱਠੂੰਗੀ ਹੋਰ।
ਵਿਸ਼ਵਾਸ ਤੁਹਾਡਾ ਕੀ ਪਤਾ ਵਾ, ਤੇ ਏਦਾਂ ਕਰੋ, ਤੁਸੀਂ ਪ੍ਰੋਮਿਸ ਕਰੋ ਮੇਰੇ ਨਾਲ ਪਹਿਲਾਂ।
ਚੱਲ ਠੀਕ ਆ। ਚੱਲ ਬਣਾ ਲਾ ਫਿਰ, ਲੇਟ ਹੋਈ ਜਾਂਦੇ ਮੈਂ। ਉਹਨਾਂ ਕੁੜੀ ਨੂੰ ਵੀ ਪੜ੍ਹਨ ਦੇ।
ਪੜ੍ਹ ਲਾ, ਪੜ੍ਹ ਲਾ ਮੇਰੀ ਧੀ ਹੁਣ, ਚੰਗਾ।
ਠੀਕ ਆ।
16 ਦੇ ਲਿਖ ਇੱਥੇ।
ਇਹਦੇ ਥੱਲੇ ਲਿਖਾਂ?
ਹਾਂ, ਥੱਲੇ 1 ਮਲਟੀਪਲਾਈ।
ਮੌਜਾਂ ਹੀ ਮੌਜਾਂ। ਚੱਲ, ਇੱਕ ਟੈਨਸ਼ਨ ਤੇ ਗਈ।
ਸਮਰੀਤ ਪੁੱਤ, ਸੌਂ ਨਾ, ਕਰ ਲਾ।
ਹੋਇਆ ਨਹੀਂ ਜੇ?
ਥੋੜਾ ਜਿਹਾ ਰਹਿ ਗਿਆ ਵਾ। ਨੀਂਦ ਆਈ ਜਾਂਦੀ ਇਹਨੂੰ ਹੁਣ।
ਸਮਰੀਤ, ਸੌਂ ਨਾ ਪੁੱਤ, ਕੰਪਲੀਟ ਕਰ ਲਾ।
ਦਾ ਟਾਈਮ ਕਿੰਨਾ ਹੋ ਗਿਆ? ਨੀਂਦ ਆਈ ਜਾਂਦੀ ਆ।
ਫਿਰ ਵੇਖ ਲਾ, ਮੈਂ ਆਪਣਾ ਪ੍ਰੋਮਿਸ ਪੂਰਾ ਕਰਤਾ ਵਾ ਨਾ, ਤੁਹਾਡੇ ਕੋਲ ਹਜੇ ਤੱਕ ਕੰਪਲੀਟ ਨਹੀਂ ਕਰਾਇਆ ਗਿਆ।
ਕਰਾਉਣ ਤੇ ਡਈ ਆ, ਨਿਆਣੇ ਦੇ ਕਰਨ ਤੇ ਡਿਪੈਂਡ ਕਰਦਾ ਨਾ।
ਕਿੰਨਾ ਟਾਈਮ ਤੇ ਪਹਿਲਾਂ ਇਹਨੇ ਕੜ੍ਹੀ ਚੌਲ ਖਾਣ ਤੇ ਲਾਤੇ ਆ।
ਸਮਰੀ, ਸਵੇਰੇ ਕਰਾ ਲੂੰਗੀ, ਸਵੇਰੇ ਸਵਖਤੇ ਠਾ ਲਾਂਗੀ।
ਅੱਛਾ, ਮਤਲਬ ਹੁਣ ਆਪਣੇ ਪ੍ਰੋਮਿਸ ਤੋਂ ਭੱਜਣ ਡੇ ਜੇ।
ਕਦੋਂ ਮੈਂ ਭੱਜਣ ਡਈ? ਮੈਂ ਤੇ ਕਿਹਾ ਵੀ ਮੈਂ ਸਵੇਰੇ ਕਰਾ ਲੂੰਗੀ ਉਹਨੂੰ।
ਫੇਰ ਤੁਸੀਂ ਕਰਾਉਣਾ ਨਹੀਂ, ਮੈਂ ਫਿਰ ਸਵੇਰ ਦੇ ਕੰਮ ਦਾ ਕੋਈ ਪ੍ਰੋਮਿਸ ਨਹੀਂ ਜੇ ਕੀਤਾ। ਕੰਮ ਆਪੋ ਆਪਣਾ, ਤੇ ਇਹ ਹੁਣ ਤੁਹਾਡੀ ਜ਼ਿੰਮੇਵਾਰੀ ਜੇ, ਇਹਨੂੰ ਹੁਣ ਤੁਸੀਂ ਕਰਾਉਣਾ ਜੇ।
ਕੱਲ੍ਹ ਦੀ ਛੁੱਟੀ ਉਹਦੀ, ਹੁਣ ਏਦਾਂ ਹੀ ਨਾ ਜਾਵੇ।
ਕਰਵਾ ਲੂੰਗੀ ਮੈਂ।
ਕਰਵਾ ਲਿਓ ਫਿਰ, ਹੁਣ ਮੁੱਕਰ ਨਾ ਜਾਇਓ।
ਮੈਂ ਕਦੋਂ ਮੁੱਕਰਦੀ ਵੀ? ਮੈਂ ਕਿਹਾ ਵੀ ਮੈਂ ਸਵੇਰੇ ਕਰਵਾ
ਆਹੋ, ਇਹ ਨਾ ਹੋਵੇ ਵੀ ਕੜ੍ਹੀ ਚੌਲ ਹਰਾਮ ਕਰ ਦਿਓ ਸਾਡੇ ਖਾ ਕੇ।
ਸਮਰੀਤ, ਸੌਣਾ, ਥੋੜਾ ਜਿਹਾ ਕਰ ਲਾ, ਬਾਕੀ ਸਵੇਰੇ ਕਰਾਂਗੇ। ਵੀ ਕਰ ਲਾ ਫਟਾਫਟ ਪੁੱਤ।
ਮਾਸੀ, ਹੁਣ ਨੀ ਮੇਰੇ ਕੋਲ ਰਿਵੀਜ਼ਨ ਹੋਣ ਡਈ ਇਹਦੀ। ਹੁਣ ਤੇ ਮੈਨੂੰ ਇਹ ਤੇ ਰੱਟੇ ਵੀ ਨਹੀਂ ਲੱਗਣੇ, ਮੇਰੇ ਕੋਲ ਨਹੀਂ ਰਿਵੀਜ਼ਨ ਹੋਣੀ। ਹੁਣ ਸਵੇਰੇ ਕਰ ਲਾਂਗੇ ਸਾਰੀ ਰਿਵੀਜ਼ਨ। ਹੁਣ ਤੇ ਮੈਨੂੰ ਨੀਂਦ ਵੀ ਬੜੀ ਆਉਣ ਡਈ ਆ।
ਕਰ ਲਾ ਮੇਰਾ ਪੁੱਤ, ਥੋੜਾ ਜਿਹਾ ਕਰ ਲਾ।
ਨਹੀਂ, ਹੁਣ ਨਹੀਂ ਰਿਵੀਜ਼ਨ ਹੋਣੀ ਮਾਸੀ, ਬਸ।
ਹਾਏ ਸਮਰੀਤ।
ਮਾਸੀ, ਸਵੇਰੇ ਕਰ ਲਾਂਗੇ ਇਕੱਠੀ ਰਿਵੀਜ਼ਨ ਸਾਰੇ ਚੈਪਟਰਾਂ ਦੀ।
ਲੈ, ਇਹ ਤਾਂ ਹੁਣ ਸੌਂ ਗਈ ਤੇ ਮੈਂ ਸਵੇਰੇ ਫੇਰ ਫਾਹੇ ਲੱਗਣਾ ਈ। ਨਾਲੇ ਮੈਨੂੰ ਕੰਮ ਕਰਨਾ ਪੈਣਾ, ਕੰਮ ਦਾ ਤਾਂ ਅਗਲੀ ਜਵਾਬ ਦੇ ਗਈ ਆ। ਅਜੇ ਦੋ ਚੈਪਟਰ ਪਏ ਹੋਏ ਦੇ, ਕਦੋਂ ਹੋਣੇ ਆ? ਇਹਨੇ ਤਾਂ ਹੁਣ ਨਹੀਂ ਉੱਠਣਾ ਹੈਗਾ। ਵੇਖ ਲਾ, ਫੇਰ ਮੇਰੇ ਨਾਲ ਚਲਾਕੀ ਕਰ ਗਈ ਤੇ ਮੈਨੂੰ ਇਹਦੀ ਸਮਝ ਹੀ ਨਹੀਂ ਲੱਗੀ। ਕੋਈ ਹਾਲ ਨਹੀਂ।